ਸਤਿ ਸ਼੍ਰੀ ਅਕਾਲ ਜੀ, ਮੈਂ ਪੂਨਮਜੋਤ ਕੌਰ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦਾਰਾਪੁਰ, ਬਲਾਕ ਕਾਹਨੂੰਵਾਨ ਇੱਕ, ਜ਼ਿਲ੍ਹਾ ਗੁਰਦਾਸਪੁਰ ਤੋਂ। ਪਿਆਰੇ ਬੱਚਿਓ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੂਰੇ ਪੰਜਾਬ ਵਿੱਚ ਹੜ੍ਹਾਂ ਦਾ ਜ਼ੋਰ ਹੈ, ਜਿਸ ਕਰਕੇ ਸਕੂਲਾਂ ਵਿੱਚ ਛੁੱਟੀਆਂ ਹੋਈਆਂ ਹਨ। ਸੋ ਥੋੜ੍ਹਾ ਜਿਹਾ ਮੈਂ ਆਪਣਾ ਯੋਗਦਾਨ ਪਾ ਰਹੀ ਹਾਂ ਤਾਂ ਜੋ ਬੱਚੇ ਘਰ ਬੈਠ ਕੇ ਪੜ੍ਹ ਸਕਣ। ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਹੋਵੋਗੇ। ਪਿਆਰੇ ਬੱਚਿਓ, ਜਿਵੇਂ ਅਸੀਂ ਪੰਜਵੀਂ ਜਮਾਤ ਦੀ ਪੰਜਾਬੀ ਦੇ ਵਿਸ਼ੇ ਵਿੱਚ ਪਾਠ ਤਿੰਨ ਬਾਰਾਂ ਮਾਹ ਕੀਤਾ ਸੀ, ਕਵਿਤਾ ਅਸੀਂ ਪਿਛਲੀ ਵੀਡੀਓ ਵਿੱਚ ਪੜ੍ਹੀ ਸੀ। ਹੁਣ ਇਸੇ ਪਾਠ ਦੀ ਪਿਛਲੀ ਅਭਿਆਸ ਅਸੀਂ ਕਰਾਂਗੇ ਕੁਝ ਔਖੇ ਸ਼ਬਦਾਂ ਦੇ ਨਾਲ। ਲੂਆਂ, ਪਿਆਰੇ ਬੱਚਿਓ, ਲੂਆਂ ਤੋਂ ਭਾਵ ਹੁੰਦਾ ਹੈ ਗਰਮ ਹਵਾਵਾਂ। ਜਮੋਏ, ਜਾਮਣ ਦੇ ਫਲ ਦੀ ਇੱਕ ਕਿਸਮ ਹੁੰਦੀ ਹੈ ਜਮੋਏ। ਝੜੀਆਂ, ਲਗਾਤਾਰ ਪੈਣ ਵਾਲਾ ਮੀਂਹ, ਜਿਹੜਾ ਕਿ ਤੁਸੀਂ ਹੁਣ ਦੇਖ ਰਹੇ ਹੋ। ਪਹਿਰ, ਚੌਵੀ ਘੰਟਿਆਂ ਦਾ ਅੱਠਵਾਂ ਹਿੱਸਾ ਜਿਹੜਾ ਹੁੰਦਾ ਹੈ, ਚੌਵੀ ਘੰਟਿਆਂ ਦੇ ਵਿੱਚੋਂ ਅੱਠਵਾਂ ਹਿੱਸਾ ਜਿਹੜਾ, ਉਹਨੂੰ ਪਹਿਰ ਕਿਹਾ ਜਾਂਦਾ। ਨਿਰਾਲਾ, ਅਲੱਗ, ਕੁਛ ਵੱਖਰਾ ਦਿਸਣ ਵਾਲਾ। ਬਾਰਾਂ ਮਾਹਾਂ, ਬਾਰਾਂ ਮਹੀਨੇ। ਵਸਦੇ, ਵਸਦੇ, ਇਸ ਕਵਿਤਾ ਦੇ ਵਿੱਚ ਵਸਦੇ ਦਾ ਅਰਥ ਹੈ ਵਰਦੇ, ਜਿਵੇਂ ਮੀਂਹ ਵਰਦਾ ਉਹਦੇ ਬਾਰੇ ਗੱਲ ਹੈ। ਕਹਿਰ, ਕਹਿਰ ਦਾ ਭਾਵ ਮੁਸੀਬਤ, ਜਿਵੇਂ ਕਿ ਹੁਣ ਕੁਦਰਤ ਕਹਿਰ ਜਿਹੜੀ ਆ ਉਹ ਵਰਸਾ ਰਹੀ ਆ ਹੜ੍ਹਾਂ ਦੇ ਰੂਪ ਵਿੱਚ। ਮਾਹ, ਮਾਹ ਦਾ ਅਰਥ ਹੈ ਮਹੀਨਾ। ਤੇ ਭਾਉਂਦਾ, ਭਾਉਂਦਾ ਦਾ ਭਾਵ ਹੈ ਚੰਗਾ ਲੱਗਣਾ। ਸੋ ਪਿਆਰੇ ਬੱਚਿਓ, ਇਹ ਸੀ ਸਾਡੀ ਕਵਿਤਾ ਦੇ ਵਿੱਚ ਵਰਤੇ ਗਏ ਔਖੇ ਸ਼ਬਦ। ਹੁਣ ਅਸੀਂ ਕਰਦੇ ਹਾਂ ਕਵਿਤਾ ਦੇ ਵਿੱਚ ਪੁੱਛੇ ਗਏ ਪ੍ਰਸ਼ਨ। ਜਿਵੇਂ ਅੱਸੂ ਮਾਹ ਨਿਰਾਲਾ ਹੈ, ਖਾਲੀ ਥਾਂ ਦਿੱਤੀ ਹੋਈ ਹੈ, ਧੂਣੀਆਂ ਲਾ ਲਾ ਸੇਕੀਦਾ। ਅੱਸੂ ਮਾਹ ਨਿਰਾਲਾ ਹੈ, ਨਾ ਗਰਮੀ ਨਾ ਪਾਲਾ ਹੈ। ਇਸ ਵਿੱਚ ਅੱਸੂ ਮਹੀਨੇ ਵਿੱਚ ਮੌਸਮ ਪੁੱਛਿਆ ਗਿਆ ਹੈ, ਕਿਹੋ ਜਿਹਾ ਹੈ? ਪਿਆਰੇ ਬੱਚਿਓ, ਅੱਸੂ ਮਹੀਨੇ ਦੇ ਵਿੱਚ ਜਿਹੜਾ ਮੌਸਮ ਆ ਉਹ ਖੁਸ਼ਗਵਾਰੀ ਹੁੰਦਾ ਹੈ, ਭਾਵ ਨਾ ਬਹੁਤ ਗਰਮੀ ਹੁੰਦੀ ਹੈ ਤੇ ਨਾ ਬਹੁਤ ਠੰਡ ਹੁੰਦੀ ਹੈ। ਅਸੀਂ ਕਿਸ ਮਹੀਨੇ ਵਿੱਚ ਚਾਨਣੀਆਂ ਰਾਤਾਂ ਦਾ ਨਿੱਘ ਮਾਣਦੇ ਹਾਂ? ਪਿਆਰੇ ਬੱਚਿਓ, ਕਵਿਤਾ ਦੇ ਵਿੱਚ ਜੇ ਤੁਸੀਂ ਪੜ੍ਹੀ ਹੋਈ ਜਾਂ ਸੁਣੀ ਹੋਵੇ ਤਾਂ ਦੱਸਿਆ ਹੋਇਆ ਹੈ ਕਿ ਕੱਤਕ ਦੇ ਮਹੀਨੇ ਵਿੱਚ ਅਸੀਂ ਚਾਨਣੀਆਂ ਰਾਤਾਂ ਦਾ ਨਿੱਘ ਮਾਣਦੇ ਹਾਂ। ਚਾਨਣੀਆਂ ਰਾਤਾਂ ਭਾਵ ਰਾਤ ਨੂੰ ਵੀ ਰੌਸ਼ਨੀ ਜਿਹੜੀ ਆ ਉਹ ਲੱਭਦੀ ਹੈ ਜਾਂ ਨਜ਼ਰ ਆਉਂਦੀ ਹੈ, ਰਾਤਾਂ ਜਿਹੜੀਆਂ ਚਾਨਣੀਆਂ ਹੁੰਦੀਆਂ। ਕੋਟ ਸਵੈਟਰ ਕਿਸ ਮਹੀਨੇ ਪਾਏ ਜਾਂਦੇ ਹਨ? ਪਿਆਰੇ ਬੱਚਿਓ, ਮੱਘਰ ਮਹੀਨੇ ਦੇ ਵਿੱਚ। ਮੱਘਰ ਮਹੀਨੇ ਦੇ ਵਿੱਚ ਜਿਹੜੀ ਆ ਉਹ ਠੰਡ ਜ਼ੋਰਾਂ 'ਤੇ ਹੁੰਦੀ ਹੈ, ਇਸ ਕਰਕੇ ਉਦੋਂ ਕੋਟ ਸਵੈਟਰਾਂ ਦੀ ਜਿਹੜੀ ਆ ਉਹ ਜ਼ਰੂਰਤ ਪੈਂਦੀ ਹੈ ਅਤੇ ਲੋਕ ਕੋਟ ਸਵੈਟਰ ਪਾਉਂਦੇ ਹਨ। ਪੋਹ ਵਿੱਚ ਕਿਹੋ ਜਿਹੀ ਠੰਡ ਹੁੰਦੀ ਹੈ? ਪੋਹ ਵਿੱਚ ਕਵਿਤਾ ਦੇ ਵਿੱਚ ਹੈ ਨਾ, ਪੋਹ ਵਿੱਚ ਪਾਲਾ ਖੇਸੀ ਦਾ, ਧੂਣੀਆਂ ਲਾ ਲਾ ਸੇਕੀ ਦਾ, ਹੈ ਨਾ। ਪੋਹ ਮਹੀਨੇ ਦੇ ਵਿੱਚ ਠੰਡ ਹੁੰਦੀ ਹੈ ਅਤੇ ਠੰਡ ਇਹੋ ਜਿਹੀ ਹੁੰਦੀ ਹੈ ਕਿ ਉਸ ਵਿੱਚ ਖੇਸੀਆਂ ਅਤੇ ਕੰਬਲ ਲੈਣ ਦੀ ਜ਼ਰੂਰਤ ਪੈਂਦੀ ਹੈ ਅਤੇ ਕਦੇ ਕਦੇ ਅਸੀਂ ਜਿਹੜੀ ਆ ਉਹ ਧੂਣੀ ਲਾ ਕੇ, ਭਾਵ ਅੱਗ ਬਾਲ ਕੇ ਉਸਨੂੰ ਸੇਕਦੇ ਵੀ ਹਾਂ। ਸੋ ਪਿਆਰੇ ਬੱਚਿਓ, ਇਸ ਤੋਂ ਅੱਗੇ ਹੈ ਦੇਸੀ ਮਹੀਨਿਆਂ ਦੇ ਨਾਮ। ਦੇਸੀ ਮਹੀਨੇ ਜਿਹੜੇ ਆ ਉਹ ਬਾਰਾਂ ਹੁੰਦੇ ਆ, ਉਹ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਕਿਹੜੇ ਕਿਹੜੇ ਹੁੰਦੇ ਆ। ਮੇਰੇ ਨਾਲ ਤੁਸੀਂ ਵੀ ਜਿਹੜੇ ਆ ਇਹਨਾਂ ਨੂੰ ਦੁਹਰਾ ਲਿਓ। ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਅੱਗੇ ਮੱਘਰ, ਪੋਹ, ਮਾਘ ਤੇ ਫੱਗਣ। ਇੱਕ ਵਾਰੀ ਫਿਰ ਰਿਪੀਟ ਕਰ ਰਹੀ ਹਾਂ। ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ ਤੇ ਫੱਗਣ। ਸੋ ਪਿਆਰੇ ਬੱਚਿਓ, ਇਹ ਸੀ ਸਾਡੇ ਬਾਰਾਂਮਾਹਾ ਪਾਠ ਵਿੱਚ ਪਿਛਲੀ ਅਭਿਆਸ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹਦੇ ਨਾਲ ਕੁਛ ਮਦਦ ਮਿਲੇਗੀ। ਸੋ ਪਿਆਰੇ ਬੱਚਿਓ, ਜਲਦ ਹੀ ਹੋਰ ਵੀਡੀਓ ਦੇ ਨਾਲ ਰੂਬਰੂ ਹੋਵਾਂਗੀ। ਤਦ ਤੱਕ ਲਈ ਧੰਨਵਾਦ।